ਉਰਦੂ ਦੇ ਵਿੱਚ, ਔਰ ਉਹ ਕਿਤਾਬ ਹੈ ਔਰੰਗਜ਼ੇਬ ਦੇ ਸੰਬੰਧ ਵਿੱਚ, ਅਬਦੁਲ ਕਲਾਮ ਆਜ਼ਾਦ ਦੀ। ਉਹ ਕਹਿੰਦਾ ਹੈ ਔਰੰਗਜ਼ੇਬ ਦੇ ਹੋ ਸਕਦਾ ਹੈ ਗੁਨਾਹ ਖੁਦਾ ਸਾਰੇ ਹੀ ਮਾਫ ਕਰ ਦੇਵੇ, ਪਰ ਇਹ ਜਿਹੜਾ ਗੁਨਾਹ ਕੀਤਾ ਉਸਨੇ ਕਿ ਸਰਮਦ ਜੈਸੇ ਫਕੀਰ ਨੂੰ ਉਸਨੇ ਜਿਹੜਾ ਕਤਲ ਕੀਤਾ ਹੈ, ਇਹ ਗੁਨਾਹ ਨਾਕਾਬਲੇ ਮਾਫ ਹੈ। ਇਤਨੀ ਗੱਲ ਉਹ ਕਹਿ ਗਿਆ। ਦੋ ਲਫ਼ਜ਼ ਹੋਰ ਵੀ ਅੱਗੇ ਕਹਿ ਸਕਦਾ ਸੀ, ਪਰ ਇੱਥੋਂ ਜਾਪਦਾ ਹੈ ਉਹਦੇ ਮਜ਼ਹਬ ਨੇ, ਉਹਦੀ ਤੰਗ ਦਿਲੀ ਨੇ ਉਹਨੂੰ ਕਹਿਣ ਨਹੀਂ ਦਿੱਤਾ। ਹੋ ਸਕਦਾ ਹੈ ਖੁਦਾ ਔਰੰਗਜ਼ੇਬ ਦੇ ਸਾਰੇ ਗੁਨਾਹ ਮਾਫ ਕਰ ਦੇਵੇ, ਪਰ ਤਿਆਗ ਤੇ ਵੈਰਾਗ ਦੀ ਮੂਰਤੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਚਾਂਦਨੀ ਚੌਕ ਦੇ ਸ਼ਹੀਦ ਕਰਨਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ ਲਾਡਲਿਆਂ ਨੂੰ ਸ਼ਹੀਦ ਕਰਨਾ, ਇਹ ਗੁਨਾਹ ਨਾਕਾਬਲੇ ਮਾਫ ਹੈ। ਇੱਥੇ ਤੱਕ ਤੇ ਨਹੀਂ ਪਹੁੰਚਿਆ ਅਬਦੁਲ ਕਲਾਮ ਆਜ਼ਾਦ, ਲੇਕਿਨ ਸਰਮਦ ਤੱਕ ਜ਼ਰੂਰ ਪਹੁੰਚਿਆ। ਬਈ ਇੱਕ ਸਰਮਦ ਨਿਰਵੈਰ ਬੰਦਾ ਸੀ, ਬੇਪਰਵਾਹ ਬੰਦਾ ਸੀ, ਕਿਉਂ ਮਾਰਿਆ ਇਸ ਨੇ, ਕਿਉਂ ਕਤਲ ਕੀਤਾ? ਤੋ ਮੈਂ ਅਰਜ਼ ਕਰਾਂ, ਬੇਪਰਵਾਹ ਸਦਾ ਰੰਗ ਹਰਖੇ, ਜਾਂ ਕੋ ਪਾਕ ਸੁਆਮੀ। ਬੇਪਰਵਾਹ ਰੰਗ ਹੱਸੇ ਰੰਗ ਰੋਵੇ, ਚੁੱਪ ਵੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ, ਬਾਝ ਸੱਚੇ ਨਾ। ਹੱਸਣਾ ਤੇ ਰੋਣਾ ਇੱਕ ਮਰਿਆਦਾ ਚ ਹੋ ਜਾਏਗਾ। ਰੋਵੇਗਾ ਖੁਦਾ ਦੇ ਵਿਛੋੜੇ 'ਚ, ਗੁਰੂ ਦੇ ਵਿਛੋੜੇ 'ਚ, ਹੱਸੇਗਾ ਆਪਣੀਆਂ ਕਮਜ਼ੋਰੀਆਂ ਤੇ, ਜਿਉਂ ਆਪਣੀਆਂ ਕਮਜ਼ੋਰੀਆਂ ਨੂੰ ਵੇਖੇਗਾ ਹੱਸੇਗਾ। ਜਗਤ ਹੱਸਦਾ ਹੈ ਦੂਜਿਆਂ ਦੀ ਕਮਜ਼ੋਰੀਆਂ ਤੇ। ਕਿਧਰੇ ਵੀ ਠੱਠਾ ਮਜ਼ਾਕ ਹੋ ਰਿਹਾ ਹੋਵੇ ਨਾ, ਮਜ਼ਾਕ ਦਾ ਮਤਲਬ ਕੀ ਹੈ? ਦੂਜੇ ਤੇ ਚੋਟ। ਤੇ ਦੂਜੇ ਤੇ ਚੋਟ ਉਦੋਂ ਹੀ ਪਹੁੰਚਾ ਸਕਦੇ ਹਾਂ ਜਦ ਦੂਜੇ ਨੂੰ ਕਮਜ਼ੋਰ ਸਾਬਤ ਕਰੀਏ, ਉਂਝ ਤੇ ਚੋਟ ਨਹੀਂ ਨਾ ਪਹੁੰਚਾ ਸਕਦੇ। ਭਗਤ ਆਪਣਾ ਮਜ਼ਾਕ ਆਪ ਕਰਦਾ ਹੈ, ਆਪਣੇ ਉੱਤੇ ਆਪ ਹੱਸ ਪੈਂਦਾ ਹੈ ਔਰ ਰੋਂਦਾ ਵੀ ਹੈ। ਰੰਗ ਹੱਸੇ ਰੰਗ ਰੋਵੇ, ਚੁੱਪ ਵੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ, ਬਾਝ ਸੱਚੇ ਨਾ ਹੈ। ਧਰਮ ਖੰਡੀ ਮਨੁੱਖ ਦੀ ਇਹ ਪਹਿਚਾਣ ਹੈ, ਉਹਦਾ ਖਾਣਾ ਪੀਣਾ, ਉੱਠਣਾ ਬੈਠਣਾ, ਸੌਣਾ ਜਾਗਣਾ, ਹਤਾ ਕਿ ਹੱਸਣਾ ਰੋਣਾ ਸਭ ਕੁਝ ਮਰਿਆਦਾ ਚ ਹੋ ਜਾਏਗਾ, ਬੇਮਰਿਆਦਾ ਨਹੀਂ। ਐਸਾ ਪਹਿਨਣਾ ਨਹੀਂ ਹੋਵੇਗਾ ਜਿਹਨੂੰ ਬੇਮਰਿਆਦਾ ਆਖਿਆ ਜਾਏ, ਐਸਾ ਬੋਲਣਾ ਨਹੀਂ ਹੋਵੇਗਾ ਜਿਹਨੂੰ ਬੇਮਰਿਆਦਾ ਆਖਿਆ ਜਾਏ, ਐਸਾ ਤੱਕਣਾ ਵੀ ਨਹੀਂ ਹੋਵੇਗਾ ਜਿਹਨੂੰ ਬੇਮਰਿਆਦਾ ਆਖਿਆ ਜਾਏ। ਇਹਦੀ ਬੜੀ ਗਹਿਰੀ ਖੋਜ ਕੀਤੀ ਹੈ ਹਿੰਦੁਸਤਾਨ ਦੇ ਸੰਤਾਂ ਨੇ, ਮਹਾਂਪੁਰਸ਼ਾਂ ਨੇ, ਔਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬੜੀ ਲੰਬੀ ਚੌੜੀ ਵਿਆਖਿਆ ਮੌਜੂਦ ਹੈ, ਕਿਸੇ ਵਕਤ ਅਰਜ਼ ਕਰਾਂ। ਇਹ ਹੁਣ ਮੇਰਾ ਹੱਥ ਗੰਦਾ ਹੋਵੇ ਤੇ ਮੈਂ ਕਿਸੇ ਦੇ ਜਿਸਮ ਤੇ ਰੱਖਦੇ, ਅਗਲੇ ਦੇ ਕੱਪੜੇ ਤੇ ਗੰਦੇ ਹੋ ਗਏ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ ਜਿਸ ਬੰਦੇ ਦੀਆਂ ਨਜ਼ਰਾਂ ਗੰਦੀਆਂ ਨੇ, ਜਿਸ ਬੰਦੇ ਦੀ ਨਿਗਾਹ ਗੰਦੀ ਹੈ, ਜਿਸ ਬੰਦੇ ਦੀਆਂ ਅੱਖਾਂ ਗੰਦੀਆਂ ਨੇ, ਜਿਤਨੀ ਦੂਰ ਤੱਕ ਵੇਖੇਗਾ ਮਾਹੌਲ ਗੰਦਾ ਕਰੇਗਾ, ਵਾਤਾਵਰਣ ਗੰਦਾ ਕਰੇਗਾ। ਅੱਖ ਦੀ ਪਹੁੰਚ ਬਹੁਤ ਦੂਰ ਤੱਕ ਹੈ, ਹੱਥ ਦੀ ਪਹੁੰਚ ਦੂਰ ਤੱਕ ਨਹੀਂ। ਹੱਥ ਕਿਤਨੀ ਦੂਰ ਤੱਕ ਜਾਏਗਾ? ਬਿਲਕੁਲ ਨੇੜੇ ਤੱਕ, ਪਰ ਅੱਖ ਦੀ ਪਹੁੰਚ ਬਹੁਤ ਦੂਰ ਤੱਕ ਹੈ। ਅੱਖ ਗੰਦੀ ਹੈ, ਅੱਖ ਮੈਲੀ ਹੈ, ਬਹੁਤ ਦੂਰ ਤੱਕ ਮੈਲ ਜਾਏਗੀ, ਬਹੁਤ ਦੂਰ ਤੱਕ।
ਭਗਤ ਦਾ ਤੱਕਣਾ ਮਰਿਆਦਾ ਦੇ ਵਿੱਚ ਹੈ, ਭਗਤ ਦਾ ਬੋਲਣਾ ਮਰਿਆਦਾ ਦੇ ਵਿੱਚ ਹੈ, ਭਗਤ ਦਾ ਸੁਣਨਾ ਮਰਿਆਦਾ ਦੇ ਵਿੱਚ ਹੈ, ਭਗਤ ਦਾ ਪਹਿਨਣਾ ਮਰਿਆਦਾ ਦੇ ਵਿੱਚ ਹੈ। ਭਗਤ ਉਤਨਾ ਹੀ ਖਾਂਦਾ ਜਿਤਨੀ ਭੁੱਖ ਹੈ, ਭਗਤ ਉਤਨਾ ਹੀ ਸੌਂਦਾ ਜਿਤਨੀ ਲੋੜ ਹੈ, ਔਰ ਭਗਤ ਉਹੀ ਕੰਮ ਕਰਦਾ ਜੋ ਜੀਵਨ ਦੀ ਲੋੜ ਹੈ। ਐਸੇ ਪੁਰਸ਼ ਨੂੰ ਕਹਿੰਦੇ ਨੇ ਧਰਮ ਖੰਡੀ। ਔਰ ਉਹ ਨਾਮ ਜਪ ਰਿਹਾ ਤੇ ਨਾਮ ਜਪਣ ਦਾ ਢੰਗ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਨੇ, ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ। ਗੱਲ ਮੈਂ ਫਿਰ ਦੁਹਰਾ ਦਿਆਂ, ਧੁਨ ਮੇ ਧਿਆਨ, ਵਾਹਿਗੁਰੂ ਵਾਹਿਗੁਰੂ ਦੀ ਧੁਨ ਕਰਨੀ, ਇਹਦੇ ਚ ਧਿਆਨ ਜੋੜਨਾ। ਤੇ ਇਹ ਤਾਂ ਹੁਣ ਅਨਪੜ੍ਹ ਵੀ ਕਰ ਸਕਦਾ, ਇਹਦੇ ਵਾਸਤੇ ਕੋਈ ਸਾਧ ਜੋ ਹੈ ਕੋਈ ਲੰਬੀ ਚੌੜੀ ਇਲਮ ਦੀ ਥੋੜੀ ਲੋੜ ਹੈ, ਸਾਧਨਾ ਹੈ। ਪਰ ਮੈਂ ਅਰਜ਼ ਕਰਾਂ ਇੱਕ ਮਿੰਟ।